ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੱਲੂ ਵਾਲਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਇਹਦੇ ਨੇੜੇ ਪਿੰਡਾਂ ਦੇ ਵਿੱਚ ਠੱਠੀ ਭਾਈ ਬਿਲਕੁਲ ਨਾਲ, ਮਾੜੀ ਮੁਸਤਫਾ, ਥਰਾਜ ਇਹਦੇ ਆਸ-ਪਾਸ ਦੇ ਪਿੰਡ ਹੈ। ਸੋ ਮੇਨ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਦੋਸਤੋ ਤਾਂ ਬਾਘੇ ਪੁਰਾਣੇ ਤੋਂ ਭਗਤੇ ਵਾਲੇ ਪਾਸੇ ਨੂੰ ਇਹ ਪਿੰਡ ਰਹਿ ਜਾਂਦੇ, ਜਿਹਦੇ ਚ ਠੱਠੀ ਭਾਈ ਬਿਲਕੁਲ ਇਹਦੇ ਨਾਲ ਦਾ ਪਿੰਡ। ਜਿੱਥੇ ਵੀਡੀਓ ਬਣਾ ਰਹੇ ਦੋਸਤੋ, ਬਾਈ ਦਾ ਇੱਕ ਫਾਰਮ ਹੈ। ਇਹ ਫਾਰਮ ਇੱਕ ਇਸ ਤਰ੍ਹਾਂ ਦਾ ਹੈ ਵੀ ਬਾਈ ਨੇ ਪਹਿਲਾਂ ਘਰੇ ਸਮਾਲ ਸਕੇਲ ਦੇ ਉੱਤੇ, ਘਰੇ ਜਿਵੇਂ ਆਪਾਂ ਆਪਾਂ ਬੰਨ੍ਹ ਕੇ ਪਸ਼ੂ ਰੱਖਦੇ ਆ, ਫਿਰ ਉਹਨਾਂ ਨੂੰ ਘਰੇ ਹੀ ਖੁੱਲ੍ਹਾ ਛੱਡਿਆ, ਗਾਵਾਂ ਤਿਆਰ ਕੀਤੀਆਂ, ਵਹਿੜਾਂ ਤਿਆਰ ਕੀਤੀਆਂ ਤੇ ਹੌਲੀ ਹੌਲੀ ਸੈਟਅਪ ਇਦਾਂ ਦਾ ਬਣਾ ਲਿਆ ਵੀ ਅੱਜ ਬਾਈ ਆਪਦੇ ਖੇਤ ਦੇ ਵਿੱਚ ਇੱਕ ਫਾਰਮ ਬਣਾ ਕੇ ਗਾਵਾਂ ਦਾ ਫਾਰਮ ਕਰ ਰਿਹਾ। ਪਿਛਲੇ ਟਾਈਮ 'ਚ ਵੀ ਵੀਡੀਓ ਬਣੀਆਂ ਹੈ, ਕਿਉਂਕਿ ਇਹ ਵੀਰ ਦਾ ਕਨਸੈਪਟ ਕੁਛ ਇਸ ਤਰ੍ਹਾਂ ਦਾ ਵੀ ਜਿਵੇਂ ਜਿਵੇਂ ਗਾਵਾਂ ਅੱਗੇ ਵੱਧਦੀਆਂ ਜਾਂਦੀਆਂ, ਇਹਨਾਂ ਦੀ ਜਿਹੜੀ ਬਰੀਡਿੰਗ ਕਰਕੇ ਅੱਗੇ ਵਹਿੜਾਂ ਆਉਂਦੀਆਂ ਰਲਦੀਆਂ ਰਹਿੰਦੀਆਂ, ਤਾਂ ਫਿਰ ਬਾਈ ਉਹਦੇ ਵਿੱਚੋਂ ਗਾਵਾਂ ਵੇਚ ਲੈਂਦੇ ਆ। ਇਨਵੈਸਟਮੈਂਟ ਜਿਹੜੀ ਇਹਨਾਂ ਦੇ ਵਿੱਚੋਂ ਹੀ ਅੱਗੇ ਫਾਰਮ ਤੇ ਬਾਈ ਕਰ ਰਿਹਾ। ਤੇ ਅੱਜ ਵੀਡੀਓ ਬਣਾ ਰਹੇ, ਇਹਦੇ ਚ ਦੋ ਗਾਵਾਂ ਸ਼ੁਰੂਆਤ ਚ ਤੁਹਾਨੂੰ ਦਿਖਾਤੀਆਂ, ਇੱਕ ਤਾਂ ਸੂਕੇ ਹੀ ਹਟੀ ਹੈ ਤੇ ਜਰਸੀ ਗੱਭਣ ਹੈ। ਇਹ ਤੋਂ ਇਲਾਵਾ ਚਾਰ ਗਾਵਾਂ ਇਸ ਸਾਈਡ ਤੇ ਉੱਤੇ ਜਿਹੜੀਆਂ ਦੁੱਧ ਤੇ ਚੱਲਦੀਆਂ, ਸੂਈਆਂ ਸਵਾਈਆਂ, ਤੇ ਨਾਲ ਇੱਕ ਵੈੜ ਤੋਕੜ ਗੱਭਣ ਹੈ। ਸੋ ਟੋਟਲ ਨਗ ਸੱਤ ਇਸ ਵੀਡੀਓ 'ਚ ਦਿਖਾਊਂਗਾ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਗਾਵਾਂ ਤੋਂ ਹੀ ਬਾਈ ਇਨਵੈਸਟਮੈਂਟ ਕਰਦਾ ਤੇ ਇਹਨਾਂ ਤੋਂ ਹੀ ਬਰੀਡਿੰਗ ਵੀ ਕਰ ਰਿਹਾ। ਤਾਂ ਉਹਦਾ ਤਰੀਕਾ ਵੀਰ ਦਾ ਇਹ ਆ ਵੀ ਜਿਵੇਂ ਹੁਣ ਗਾਵਾਂ ਅਸੀਂ ਤੁਹਾਨੂੰ ਵਿਖਾਵਾਂਗੇ, ਇਹਨਾਂ ਦੇ ਵਿੱਚੋਂ ਜਿਹੜੀਆਂ ਸੂਈਆਂ ਸਵਾਈਆਂ ਗਾਵਾਂ ਹੈ, ਕੋਈ ਵੀ ਗਾਂ ਸੂਈ ਵੀ ਹੈ ਤਾਂ ਉਹਦਾ ਬੱਚਾ ਬਾਈ ਕਹਿੰਦਾ ਵੀ ਨਾਲ ਨਹੀਂ ਦੇਣਾ, ਮਤਲਬ ਕੱਲੀਆਂ ਗਾਵਾਂ ਹੀ ਵੇਚਣੀਆਂ। ਕਾਰਨ ਉਹੀ ਹੈ ਵੀ ਇਹਨਾਂ ਤੋਂ ਬਰੀਡਿੰਗ ਵੀ ਕਰਨੀ ਹੈ ਤੇ ਇਹਨਾਂ ਦੀ ਪੇਮੈਂਟ ਇਹਨਾਂ 'ਚ ਹੀ ਇਨਵੈਸਟ ਕਰਕੇ ਅੱਗੇ ਫਾਰਮ ਨੂੰ ਵੀ ਵਧਾਉਣਾ ਹੈ। ਸੋ ਆਓ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਇੱਧਰੋਂ ਸ਼ੁਰੂ ਕਰਾਂਗੇ ਸੂਈਆਂ ਸਵਾਈਆਂ ਗਾਵਾਂ ਤੋਂ, ਦੁੱਧ ਵਾਲੀਆਂ ਤੋਂ, ਉਧਰਲੀਆਂ ਦੋਨੇ ਉਦੋਂ ਬਾਅਦ ਚ ਤੁਹਾਨੂੰ ਦਿਖਾਉਣੇ ਆ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਦੇ ਰਹੋ। ਪਸ਼ੂ ਜਿਹੜਾ ਚੰਗਾ ਲੱਗਾ ਉਹਦੀ ਤਸੱਲੀ ਤੁਸੀਂ ਕਰੋਗੇ, ਦੁੱਧ ਜਿੰਨਾ ਦੱਸਾਂਗੇ ਉਹ ਚੋਣ ਦਾ ਹੱਕ ਹੈ, ਚੋ ਕੇ ਲੈ ਕੇ ਜਾਇਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਮਿਲਦੇ ਹਾਂ ਵੀਰ ਨੂੰ ਤੇ ਇਧਰਲੇ ਪਾਸੇ ਵਾਲੀਆਂ ਵਹਿੜਾਂ ਤੋਂ ਸ਼ੁਰੂਆਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਨਾਮ ਅੰਗਰੇਜ਼ ਸਿੰਘ ਜੀ, ਪਿੰਡ ਦੱਲੂ ਵਾਲਾ ਜੀ।
ਹੂੰ ਅੰਗਰੇਜ਼ ਬਾਈ, ਜਿਹੜਾ ਘਰੇ ਪਸ਼ੂ ਰੱਖਦੇ ਸੀਗੇ ਫਿਰ ਐਵੇਂ ਹੀ ਸ਼ੁਰੂਆਤ ਕੀਤੀ ਸੀ ਉੱਥੇ ਥੋੜੇ ਪਸ਼ੂਆਂ ਤੋਂ?
ਹਾਂ ਹਾਂਜੀ, ਆਪਾਂ ਦਸ ਕੁ ਪਸ਼ੂਆਂ ਤੋਂ ਸੀਗੀ ਸ਼ੁਰੂਆਤ ਕੀਤੀ।
ਹੂੰ
ਦੋ ਹਜ਼ਾਰ ਤੇਰਾਂ ਤੋਂ ਮਤਲਬ ਆਪਾਂ ਸ਼ੁਰੂ ਕੀਤਾ ਸੀਗਾ ਤੇ ਦੋ ਹਜ਼ਾਰ ਤੇਈ ਚ ਆਪਾਂ ਇੱਥੇ ਖੇਤ ਆ ਗਏ ਸੀਗੇ ਜੀ।
ਇੱਥੇ ਹੁਣ ਕਿੰਨੇ ਪਸ਼ੂ ਲੈ ਕੇ ਆਏ ਹੋ ਘਰੋਂ ਫਿਰ?
ਘਰੋਂ ਆਪਾਂ ਜੀ ਇੱਥੇ ਚਾਲੀ ਕੁ ਜਾਨਵਰ ਲੈ ਕੇ ਆਏ ਸੀਗੇ ਜੀ।
ਠੀਕ ਹੈ, ਇਸ ਟਾਈਮ ਕਿੰਨੇ ਪਸ਼ੂ ਹੋ ਗਏ ਆਪਣੇ ਕੋਲ?
ਇਸ ਟਾਈਮ ਆਪਣੇ ਕੋਲੇ ਸੱਤਰ ਤੋਂ ਅੱਸੀਆਂ ਦੇ ਵਿੱਚ ਵਿਚਕਾਰ ਆ ਗਿਣਤੀ ਜੀ ਹੁਣ।
ਸੱਤਰ ਤੋਂ ਅੱਸੀ ਦੇ ਵਿਚਕਾਰ।
ਹਾਂਜੀ
ਅੱਛਾ, ਅੱਗੇ ਫਿਰ ਹੁਣ ਇਹਨੂੰ ਸ਼ੈੱਡ ਨੂੰ ਵਧਾ ਰਹੇ ਹੋ ਇਸ ਸਾਈਡ ਨੂੰ ਜਿਹੜਾ ਜਗ੍ਹਾ ਬਚਦੀ ਹੈ?
ਹਾਂਜੀ, ਇੱਥੇ ਹੁਣ ਆਪਾਂ ਸਿਆਲ ਲੰਘੇ ਤੋਂ ਆਪਾਂ ਅੱਗੇ ਸਿਆਲਾਂ 'ਚ ਹੀ ਬਸ ਵਧਾ ਰਹੇ ਹਾਂ ਜੀ। ਜਿਹੜਾ ਹਾਫ ਇਹ ਆਪਾਂ ਉਦੋਂ ਪਹਿਲਾਂ ਕੀਤਾ ਸੀਗਾ ਤੇ ਜਿਹੜਾ ਹੁਣ ਕੰਪਲੀਟ ਕਰਨ ਲੱਗੇ ਆ, ਗਿਣਤੀ ਜਾਨਵਰਾਂ ਦੀ ਪੂਰੀ ਹੋ ਗਈ ਸੀ, ਵੱਧ ਚੱਲੀ ਸੀਗੀ।
ਹੂੰ ਅੱਛਾ, ਅੰਦਾਜ਼ਨ ਫਿਰ ਇਹ ਡੇਢ ਸੌ ਨਗ ਦਾ ਫਾਰਮ ਇੱਥੇ ਸੈਟਅਪ ਹੋਊਗਾ?
ਤੇ ਹਾਂਜੀ, ਡੇਢ ਸੌ ਦਾ। ਤੇ ਇਸੇ ਕਰਕੇ ਹੀ ਸ਼ੈੱਡ ਦੀ ਕੰਸਟਰਕਸ਼ਨ ਕਰਕੇ ਆਪਾਂ ਜਾਨਵਰ ਸੇਲ ਕਰ ਰਹੇ ਹਾਂ ਕਿ ਰਾਂ ਮੰਨ ਲਓ ਵੀ ਕਾਫ ਅੱਗੇ ਆਪਣੇ ਕੋਲੇ ਵੀ ਤਿਆਰ ਹੋ ਜਾਣ ਜਿਹੜੇ ਉਦੋਂ ਨੂੰ ਫਿਰ ਜਦੋਂ ਨੂੰ ਸ਼ੈੱਡ ਕੰਪਲੀਟ ਹੋਣਾ ਆਪਣਾ।
ਅੱਛਾ, ਸ਼ੁਰੂ 'ਚ ਹੀ ਆਪਾਂ ਦੱਸ ਦਈਏ ਵੀ ਜਿਹੜੀਆਂ ਗਾਵਾਂ ਸੂਈਆਂ ਹੋਈਆਂ ਇਹਨਾਂ ਦਾ ਬੱਚਾ ਕਿਸੇ ਦਾ ਨਾਲ ਨਹੀਂ ਦੇਣਾ, ਇਹਦਾ ਇਹਦੇ ਪਿੱਛੇ ਕੀ ਕੀ ਕਾਰਨ ਰਹਿੰਦਾ ਹੈ?
ਹਾਂਜੀ, ਕਾਫ ਕਿਸੇ ਦਾ। ਇਹਦੇ ਪਿੱਛੇ ਕਾਰਨ ਇਹੀ ਹੈ ਜੀ, ਆਪਾਂ ਮੰਨ ਲਓ ਵੀ ਅੱਗੇ ਆਪਾਂ ਵਧਾਉਣਾ ਗਾ ਸ਼ੈੱਡ ਨੂੰ, ਮੰਨ ਲਓ ਵੀ ਹੁਣ ਇਨਵੈਸਟਮੈਂਟ ਗਾਵਾਂ ਦੀ ਸ਼ੈੱਡ ਤੇ ਕਰਨੀ ਹੈ ਜਿਹੜੀ, ਤੇ ਉਦੋਂ ਨੂੰ ਜਦੋਂ ਨੂੰ ਕੰਪਲੀਟ ਹੋਣਾ ਉਹ ਕਾਫ ਫੇਰ ਤਿਆਰ ਹੋ ਜਾਣਾ ਆਪਣੇ ਕੋਲੇ।
ਠੀਕ ਹੈ, ਮਤਲਬ ਆਪਦੇ ਹੀ ਪਸ਼ੂ ਜਿਹੜੇ ਫੇਰ ਮਗਰ ਤਿਆਰ ਹੋ ਜਾਣਗੇ ਤੇ ਗਾਵਾਂ ਵੇਚ ਕੇ ਇਹਨਾਂ ਦਾ ਪੈਸਾ ਜਿਹੜਾ ਉੱਧਰਲੇ ਪਾਸੇ ਛੱਡ ਦੇਣਾ।
ਹਾਂਜੀ, ਆਪਾਂ ਇਨਵੈਸਟਮੈਂਟ ਕਰ ਲਾਂਗੇ ਉਦੋਂ।
ਅੱਛਾ, ਮੈਂ ਆਪਾਂ ਗਾਵਾਂ ਬਾਰੇ ਗੱਲ ਕਰਾਂਗੇ ਤੋਂ ਪਹਿਲਾਂ ਜਿਵੇਂ ਚਾਦਰਾਂ ਦੇ ਵਿੱਚ ਮੋਰੇ ਦਿਸਦੇ ਆ, ਇਹ ਸ਼ੈੱਡ ਤਾਂ ਨਵਾਂ ਹੀ ਪਾਇਆ, ਕੀ ਦਿੱਕਤ ਆ ਗਈ ਸੀ ਇਹਨੂੰ?
ਇਹ ਆਪਣਾ ਜੀ ਜਦੋਂ ਸ਼ੈੱਡ ਪਾਉਣ ਸਾਰੀ ਪਾਉਂਦਿਆਂ ਦੇ ਵਿੱਚ ਹੀ ਆਪਣੇ ਗੜੇ ਆ ਗਏ ਸੀਗੇ ਬਹੁਤ ਜ਼ਿਆਦਾ ਜੀ।
ਜਿਹੜੇ ਮੋਟੇ ਗੜੇ ਆਏ ਸੀ ਕੇਰਾਂ ਹਨਾ ਵਾਲੇ।
ਹਾਂ, ਮੋਟੇ ਗੜੇ, ਤੇ ਉਹਨਾਂ ਨਾਲ ਉਦੋਂ ਆਪਣਾ ਕਾਫੀ ਨੁਕਸਾਨ ਹੋ ਗਿਆ ਸੀ ਸ਼ੈੱਡ ਦਾ।
ਠੀਕ ਹੈ,
ਕੰਮ ਹੀ ਚੱਲ ਰਿਹਾ ਸੀ ਸ਼ੈੱਡ ਦਾ, ਹਜੇ ਅੱਧ ਵਿਚਾਲੇ ਹੀ, ਮਤਲਬ ਵੀ ਅੱਧਾ ਸ਼ੈੱਡ ਚਾਦਰਾਂ ਪਾਈਆਂ ਹੋਈਆਂ ਸੀ, ਅੱਧੀਆਂ ਕੁ ਰਹਿੰਦੀਆਂ ਸੀਗੀਆਂ।
ਠੀਕ ਹੈ। ਦੋਸਤੋ, ਜਿਹੜੀ ਆਪਾਂ ਇੱਕ ਗੱਲ ਕਰਦੇ ਹਾਂ ਨਾ ਵੀ ਜਦੋਂ ਕੋਈ ਬੰਦਾ ਸ਼ੁਰੂਆਤ ਕਰਦਾ ਦਿੱਕਤਾਂ ਬਹੁਤ ਆਉਂਦੀਆਂ। ਇਹ ਵੀਰ ਦਾ ਸਾਰਾ ਸ਼ੈੱਡ ਤੁਸੀਂ ਦੇਖੋ ਗੜਿਆਂ ਦੇ ਨਾਲ ਚਾਦਰਾਂ, ਹਜੇ ਬਾਈ ਸ਼ੁਰੂ ਕਰ ਰਿਹਾ ਸੀ, ਪਸ਼ੂ ਤਾਂ ਜੇ ਇੱਥੇ ਲਿਆਉਣੇ ਸੀ ਉਦੋਂ ਹੀ ਐਵੇਂ ਮੋਰੇ ਨਿਕਲ ਗਏ, ਪਰ ਹੌਸਲਾ ਵੀਰ ਦਾ, ਨਵਾਂ ਸ਼ੈੱਡ ਫੇਰ ਤਿਆਰ ਹੋ ਜਾਣਾ ਤੇ ਇਹਨਾਂ ਗਾਵਾਂ ਦੇ ਵਿੱਚੋਂ ਹੀ ਪ੍ਰਮਾਤਮਾ ਵੱਲੋਂ ਕਿਰਪਾ ਐਸੀ ਹੋਣੀ ਆ ਵੀ ਇਹ ਚਾਦਰਾਂ ਜਦੋਂ ਮਰਜ਼ੀ ਲਾਹ ਕੇ ਬਾਈ ਦੁਬਾਰਾ ਨਵੇਂ ਸਿਰੇ ਤੋਂ ਪਾ ਲੂਗਾ, ਕਿਉਂਕਿ ਜਿਹੜਾ ਮੇਨ ਕਿੱਤਾ ਗਾਵਾਂ ਦਾ ਉਧਰ ਬਾਈ ਨੇ ਧਿਆਨ ਦਿੱਤਾ, ਦਿਲ ਨਹੀਂ ਛੱਡਿਆ। ਅੱਛਾ ਬਾਈ, ਜਿਹੜੀਆਂ ਆਪਾਂ ਪੰਜ ਸਪੈਨ ਚ ਗਾਵਾਂ ਦਿਖਾਵਾਂਗੇ, ਸ਼ੁਰੂਆਤ ਆਪਾਂ ਇੱਧਰੋਂ ਹੀ ਕਰ ਲੈਂਦੇ ਆ ਪਹਿਲੇ ਨੰਬਰ ਤੇ।
ਹਾਂਜੀ, ਇਹਦਾ
ਕੀ ਡਿਟੇਲ ਹੈ ਵੈੜ ਦੀ ਬਾਈ ਇਹਦੀ? ਹਾਂ ਅੰਗਰੇਜ਼ ਬਾਈ ਬੋਲੋ ਡਿਟੇਲ।
ਹਾਂਜੀ ਇਹਦਾ ਸਤਾਰਾਂ ਨੰਬਰ ਟੈਗ ਹੈ ਜੀ।
ਹੂੰ,
ਤੇ ਇਹਦਾ ਆਪਣੇ ਸਾਰੇ ਜਾਨਵਰ ਹੀ ਦਸ ਤੋਂ ਬਾਰਾਂ ਦਿਨ ਦੇ ਵਿੱਚ ਕਾਵਿੰਗ ਹੋਈ ਹੋਈ ਹੈ ਇਹਨਾਂ ਦੀ।
ਠੀਕ ਹੈ,
ਟੋਟਲੀ ਮੰਨ ਲਾ ਵੀ ਕਿਸੇ ਦੀ ਪੰਜ ਸੱਤ ਘੰਟੇ ਪਹਿਲਾਂ, ਕਿਸੇ ਦੀ ਮੰਨ ਲਾ ਵੀ ਇੱਕ ਤੋਂ ਦੋ ਦਿਹਾੜੀਆਂ ਦੇ ਵਿੱਚ ਹੀ ਕਾਵਿੰਗ ਹੋਈ ਵੀ ਇਹਨਾਂ ਦੀ।
ਠੀਕ ਹੈ, ਠੀਕ ਹੈ।
ਤੇ ਇਹ ਆਪ ਬਰੂਟ ਦੀ ਹੈ ਜੀ।
ਹੂੰ,
ਤੇ ਇਸ ਟਾਈਮ ਸਤਾਈ ਕੁ ਲੀਟਰ ਹੁਣ ਦੁੱਧ ਰੈਡੀ ਹੈ ਜੀ।
ਫਸਟ ਟਾਈਮਰ ਹੈ।
ਸੈਕਿੰਡ ਟਾਈਮ ਹੈ, ਇਹ ਚਾਰ ਤੋਂ ਛੇ ਦੰਦ ਦੇ ਵਿਚਕਾਰ ਹੋਊਗੀ ਜੀ।
ਠੀਕ ਹੈ,
ਤੇ ਪ੍ਰੋਪਰ ਟੈਗ ਤੇ ਇਹਦਾ ਰਿਕਾਰਡ ਲਿਖਿਆ ਹੋਇਆ ਜੋ ਵੀ ਹੈ ਇਹਦਾ।
ਠੀਕ ਹੈ।
ਤੇ ਸਤਾਈ ਕੁ ਲੀਟਰ ਹੁਣ ਇਹਦਾ ਦੁੱਧ ਰੈਡੀ ਹੈ, ਤੀਹ ਤੋਂ ਪਲੱਸ ਜਾਊਗੀ।
ਰੇਟ ਇਹਦਾ ਕੀ ਰਹੇ?
ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ, ਆਈਡੀਆ ਦੇ ਦਿਆਂਗੇ ਸਾਰੇ ਜਾਨਵਰਾਂ ਦਾ।
ਠੀਕ ਹੈ, ਓਕੇ। ਸੋ ਦੋਸਤੋ, ਸਤਾਈ ਲੀਟਰ ਦੁੱਧ ਦਸ ਤੋਂ ਬਾਰਾਂ ਦਿਨਾਂ ਦੀ ਸੂਈ ਥੱਲੇ ਹਾਜ਼ਰ, ਸੂਆ ਦੂਜਾ, ਚਾਰ ਤੋਂ ਛੇ ਦੰਦ ਹੋ ਸਕਦੀ ਬਾਈ, ਹੱਕ ਦੇ ਵੈਸੇ ਹੀ ਹਿਲਾ ਦੇ ਮਾੜੀ ਜੀ। ਸਤਾਰਾਂ ਨੰਬਰ ਇਹਦੇ ਟੈਗ ਹੈ ਤੇ ਬਰੂਟ ਬੁੱਲ ਦੀ ਹੈ। ਕੋਈ ਗੱਲ ਨਹੀਂ, ਚਲਾ ਜਾ ਵਿੱਚ ਜਾਂਦਾ ਰਹਿ।
ਚੱਲ ਚੱਲ ਚੱਲ, ਕੋਈ ਨਾ, ਹੱਕੀ ਜਾ।
ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਦੱਸੋ ਵੈੜ ਦਾ। ਸਵੇਰ ਵੀਡੀਓ ਬਣਾ ਰਹੇ ਹਾਂ ਦੱਸੋ, ਇੱਕ ਗੱਲ ਧਿਆਨ ਚ ਲਿਆ ਰਿਹਾ, ਨਵਾਈਆਂ ਹੋਈਆਂ ਗਾਵਾਂ ਹੈ, ਥੋੜਾ ਜਿਹਾ ਨਵਾਇਆ ਪਸ਼ੂ ਗਾਵਾਂ ਖਾਸ ਕਰਕੇ ਜੋ ਪਾਣੀ ਹਵਾਨੇ ਨੂੰ ਲੱਗਦਾ ਨਾ ਉਹ ਪਸਮ ਆਉਂਦੀਆਂ। ਤੁਸੀਂ ਹਵਾਨੇ ਦੀ ਫਿਟਿੰਗ ਦੇਖਿਓ ਇਸ ਵੈੜ ਦੀ, ਸਤਾਰਾਂ ਨੰਬਰ ਦੀ ਗੱਲ ਕਰ ਰਹੇ ਹਾਂ। ਸਾਹਮਣੇ ਤੁਸੀਂ ਇਹਦਾ ਫਿਟਿੰਗ ਵਾਲਾ ਹਵਾਨਾ ਦੇਖ ਲਓ। ਇਹਨੂੰ ਹੱਕ ਦੇ ਬਾਈ ਜਾਣ ਦੇ ਅੱਗੇ ਨੂੰ, ਤੋਰ ਦੇ ਤੋਰ ਦੇ।
ਸੋ ਇਹ ਖੁੱਲ੍ਹੀਆਂ ਹੀ ਛੱਡੀਆਂ ਹੋਈਆਂ ਦੋਸਤੋ, ਇਸ ਪੈਨ ਦੇ ਵਿੱਚ ਅਸੀਂ ਵੱਖਰੀਆਂ ਕੱਢ ਲਈਆਂ ਸੀਗੀਆਂ ਇਹ। ਸੋ ਤੁਸੀਂ ਇਸ ਗਾਂ ਨੂੰ ਦੇਖ ਰਹੇ ਹੋ, ਪਰਲੇ ਪਾਸੇ ਜਾ ਰਹੀ ਹੈ। ਹਵਾਨੇ ਤੇ ਨਾੜਾਂ ਬੜੀਆਂ ਸੋਹਣੀਆਂ ਇਹਦੇ, ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਦਿਖਾਉਣ ਦੀ। ਥੋੜ੍ਹਾ ਜਿਹਾ ਇਹ ਹੁੰਦਾ ਵੀ ਪਸ਼ੂ ਜਿਹੜੇ ਉਹ ਇਹ ਖੁੱਲ੍ਹੇ ਛੱਡੇ ਆਪਦੀ ਮਰਜ਼ੀ ਜੀ ਨਾਲ ਤੁਰਦੇ ਹੁੰਦੇ ਆ। ਹਵਾਨੇ ਦੀ ਬਣਾਵਟ ਦੇਖੋ ਕਰਮ ਵਾਲੀ ਦੀ, ਬਾਹਰਲੇ ਗਾਵਾਂ ਵਾਲਾ ਹਵਾਨਾ ਹੈ। ਤੀਹ ਤੋਂ ਬਾਹਰ ਦੁੱਧ ਦੇਊਗੀ, ਸਤਾਈ ਅਠਾਈ ਲੀਟਰ ਇਸ ਟਾਈਮ ਦੁੱਧ ਹਾਜ਼ਰ। ਪਹਿਲੇ ਨੰਬਰ ਤੇ ਸਤਾਰਾਂ ਨੰਬਰ ਟੈਗ ਤੁਹਾਨੂੰ ਜਿਹੜਾ ਉਹ ਗਾਂ ਦਾ ਦਿਖਾ ਰਹੇ ਹਾਂ। ਅੰਗਰੇਜ਼ ਬਾਈ, ਬਾਈ ਨੰਬਰ ਵੈੜ ਹੈ ਜਿਹੜੀ ਹੁਣ ਦਿਖਾਵਾਂਗੇ।
ਹਾਂਜੀ, ਇਹ ਇਹ ਦੰਦੋਂ ਵੀ ਖੀਰੀ ਹੈ ਜੀ।
ਠੀਕ ਹੈ,
ਤਿੰਨ ਤੋਂ ਚਾਰ ਦਿਨ ਪਹਿਲਾਂ ਆਪਾਂ ਚੈੱਕ ਕੀਤੇ ਸੀ ਦੰਦ, ਤੇ ਦੰਦੋਂ ਖੀਰੀ ਆ।
ਠੀਕ ਹੈ।
ਇਸ ਟਾਈਮ ਇਹਦੇ ਥੱਲੇ ਚੌਵੀ ਤੋਂ ਪੱਚੀ ਲੀਟਰ ਦੁੱਧ ਤਿਆਰ ਆ ਜੀ।
ਚੌਵੀ ਤੋਂ ਪੱਚੀ ਲੀਟਰ ਦੁੱਧ ਤਿਆਰ ਆ। ਸੀਮਨ ਦੀ ਡਿਟੇਲ ਇਹਦੀ ਕੀ ਹੈ?
ਇਹ ਆਪ ਅਰਮਾਡਾ ਦੀ ਹੈ ਜੀ।
ਅਰਮਾਡਾ ਬੁੱਲ ਦੀ ਹੈ।
ਹਾਂਜੀ, ਇਹਦਾ ਮੰਨ ਲਓ ਵੀ ਪਿਛਲਾ ਐਰਕੀ ਵਾਲਾ ਕਾਫ ਇਹਦੀ ਮਦਰ ਦਾ ਆਪਣਾ N D T V semen bank ਨੂੰ ਗਿਆ ਹੋਇਆ ਜੀ ਆਪਣਾ।
ਅੱਛਾ, ਇਹਦੀ ਮਦਰ ਦਾ।
ਹਾਂਜੀ, ਮਦਰ ਦਾ ਅਠਾਈ ਨੰਬਰ ਇਹਦੀ ਮਦਰ ਆ ਜੀ।
ਠੀਕ ਹੈ, ਓਕੇ,
ਉਹਦਾ ਪੰਜਾਹ ਪਲੱਸ ਮਿਲਕ ਰਿਕਾਰਡ ਹੋ ਕੇ ਐਨ ਡੀ ਟੀ ਵੀ ਨੂੰ ਗਿਆ ਸੀਗਾ ਜੀ।
ਠੀਕ ਹੈ। ਸੋ ਸੀਮਨ ਬੈਂਕ ਨੂੰ ਇੱਕ ਬੁੱਲ ਦਿੱਤਾ ਬਾਈ ਨੇ ਇਸ ਵੈੜ ਦੇ ਖਾਨਦਾਨ ਚੋਂ। ਸੋ ਪਹਿਲਣ ਵੈੜ, ਦੰਦੋਂ ਖੀਰੀ, ਫਿਟਿੰਗ ਵਾਲਾ ਹਵਾਨਾ, ਦਸਾਂ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਦੀ ਕਾਵਿੰਗ ਹੈ ਤੇ ਦੁੱਧ ਦਾ ਰਿਕਾਰਡ ਤੁਹਾਨੂੰ ਦੱਸ ਹੀ ਦਿੱਤਾ ਹੈ, ਇਸ ਟਾਈਮ ਚੌਵੀ ਪੱਚੀ ਲੀਟਰ ਤੇ, ਪਰ ਮਾਂ ਇਹਦੀ ਪੰਜਾਹ ਲੀਟਰ ਦੁੱਧ ਵਾਲੀ ਹੈ।
ਇਹ ਵੀ ਤੀਹ ਪਲੱਸ ਜਾਊਗੀ ਦੁੱਧ ਜੀ।
ਠੀਕ ਹੈ, ਤੀਹ ਪਲੱਸ ਦੁੱਧ ਜਾਊ, ਫਿਟਿੰਗ ਵਾਲਾ ਹਵਾਨਾ ਹੈ। ਇਹ ਧਿਆਨ ਚ ਕਰ ਲਿਓ, ਜਿਹੜਾ ਵੀ ਕਾਮਯਾਬ ਫਾਰਮ ਤੁਸੀਂ ਦੇਖੋਗੇ ਇੰਡੀਆ ਦੇ ਵਿੱਚ, ਪੰਜਾਬ 'ਚ, ਤੁਹਾਨੂੰ ਫਿਟਿੰਗ ਵਾਲੇ ਹਵਾਨੇ ਵਾਲਾ ਫਾਰਮ ਕਾਮਯਾਬ ਮਿਲੂਗਾ। ਲਮਕਵੇਂ ਹਵਾਨੇ ਵਾਲਾ ਫਾਰਮ ਕੋਈ ਵੀ ਕਾਮਯਾਬ ਨਹੀਂ ਹੋਊ, ਕਿਉਂਕਿ ਉਹਦੇ 'ਚ ਰੋਗ ਬਹੁਤ ਬਣ ਜਾਂਦੇ ਆ। ਵੇਖਣ ਨੂੰ ਤਾਂ ਹਵਾਨਾ ਕਈ ਵਾਰਾਂ ਸੋਹਣਾ ਲੱਗਦਾ ਵੀ ਵੱਡਾ ਹਵਾਨਾ ਹੁੰਦਾ, ਪਰ ਨੁਕਸ ਬਣ ਜਾਂਦੇ ਆ। ਬਈ ਇਸ ਗਾਂ ਦੀ ਕੀ ਡਿਟੇਲ ਆ, ਟੈਗ ਨੰਬਰ ਇਹਦਾ ਕਿੰਨਾ ਹੈ?
ਇਹਦਾ ਟੈਗ ਨੰਬਰ ਜੀ ਮੈਂ ਡਿੱਗਿਆ ਹੋਇਆ ਹੈਗਾ।
ਹੂੰ
ਇਹਦੇ ਅਠਾਸੀ ਕੁ ਦਿਨ ਸੂਣਦੇ ਰਹਿੰਦੇ ਆ ਜੀ।
ਅਠਾਸੀ ਦਿਨ, ਠੀਕ ਹੈ, ਲਗਭਗ ਤਿੰਨ ਮਹੀਨੇ ਬਾਕੀ ਹੈ।
ਹਾਂਜੀ, ਤੇ ਹਾਂ, ਇਹਨੂੰ ਹੁਣ ਅਸੀਂ ਡਰਾਈ ਵਾਲੇ ਪਾਸੇ ਲੈ ਚੱਲੇ ਆਂਗੇ ਤੇ ਦੁੱਧ ਇਸ ਟਾਈਮ ਇਹਦੇ ਥੱਲੇ ਚੌਦਾਂ ਕੁ ਲੀਟਰ ਦੁੱਧ ਤਿਆਰ ਆ ਹਜੇ ਵੀ।
ਹੂੰ ਹੁਣ ਚੌਦਾਂ ਲੀਟਰ ਦੁੱਧ ਆ ਤੇ ਡਰਾਈ ਕਰ ਰਹੇ ਆ।
ਹਾਂਜੀ, ਡਰਾਈ ਵਾਲੇ ਪਾਸੇ ਸੱਤਰ ਦਿਨ ਪਹਿਲਾਂ ਅਸੀਂ ਡਰਾਈ ਕਰਦੇ ਹੁੰਦੇ ਆ।
ਠੀਕ ਹੈ, ਓਕੇ।
ਹਾਂਜੀ, ਅਤੇ ਇਹਦਾ ਆਪ ਇਹ ਪਾਇਨੀਅਰ ਦੇ ਸੀਮਨ ਦੀ ਆਪ ਜੀ, ਅਤੇ ਲੱਗਾ ਉਹ ਮੈਂ ਵੇਖ ਕੇ ਦੱਸ ਦੂੰਗਾ, ਇੱਥੇ ਨੋਟ ਨਹੀਂ ਕੀਤਾ ਹੋਇਆ ਜੀ।
ਅਠਾਰਾਂ ਦਿਨਾਂ ਚ ਜਾਣੀ ਹੁਣ ਇਹਨੂੰ ਆਪਾਂ ਡਰਾਈ। ਲੱਗਾ ਕਿਹੜਾ ਇਹਦੇ? ਓਕੇ, ਠੀਕ ਹੈ। ਸੋ ਦੋਸਤੋ ਇਹ ਤੋਕੜ ਗੱਭਣ ਗਾਂ ਹੈ, ਦੂਜੇ ਸੂਏ ਵਾਸਤੇ ਬਾਈ।
ਹਾਂ, ਦੂਜੇ ਸੂਏ ਵਾਸਤੇ ਹਜੇ ਚਾਰ ਦੰਦ ਹੀ ਹੋਊਗੀ ਦੰਦੋਂ ਵੀ ਇਹ ਜੀ।
ਓਕੇ, ਸੋ ਇਹ ਤੋਕੜ ਗੱਭਣ ਚੌਦਾਂ ਲੀਟਰ ਦੁੱਧ ਹੈਗਾ, ਪਰ ਬਾਈ ਡਰਾਈ ਕਰ ਰਿਹਾ। ਤੁਸੀਂ ਵੀ ਜਿਹੜਾ ਖਰੀਦੂਗਾ ਉਹਨੇ ਡਰਾਈ ਕਰਨੀ ਹੈ, ਇਹ ਚੀਜ਼ ਧਿਆਨ 'ਚ ਰੱਖ ਲਿਓ। ਅਠਾਸੀ ਦਿਨ ਬਾਕੀ ਹੈ, ਪੰਜ ਚਾਰ ਦਿਨ ਪਸ਼ੂ ਵੱਧ ਘੱਟ ਲੈ ਸਕਦਾ ਹੁੰਦਾ, ਪਰ ਠੀਕ ਹੈ, ਪੀਕ ਤੀਹ ਦਾ ਸੀਗਾ।
ਇਹ ਵੀ ਤੀਹ ਲੀਟਰ ਦੇ ਦੁੱਧ ਤੇ ਚੱਲੀ ਹੈ ਜੀ। ਹਾਂਜੀ,
ਓਕੇ, ਇਹ ਤੋਂ ਅੱਗੇ ਬਾਈ ਇੱਕ ਡੱਬੀ ਵੈੜ ਖੜੀ ਹੈ, ਇੱਕੀ ਨੰਬਰ ਇਹਦੇ ਟੈਗ ਹੈ।
ਆ
ਹੱਕੀ ਬਾਈ ਇੱਕੀ ਨੰਬਰ ਨੂੰ।
ਕੀ ਡਿਟੇਲ ਹੈ ਇਹਦੀ ਬਾਈ?
ਇਹ ਵੀ ਰਮਾਡਾ ਦੇ ਸੀਮਨ ਦੀ ਹੈ ਜੀ, ਤੇ ਦਸ ਤੋਂ ਬਾਰਾਂ ਦਿਨ ਹੋ ਗਏ ਕਾਵਿੰਗ ਹੋਈ ਨੂੰ ਜੀ।
ਹੂੰ ਸੂਆ ਪਹਿਲਾਂ?
ਸੂਆ ਪਹਿਲਾਂ, ਦੰਦੋਂ ਖੀਰੀ ਹੈ ਜੀ।
ਅੱਛਾ ਠੀਕ ਹੈ।
ਹਾਂਜੀ, ਤੇ ਦੁੱਧ ਸਤਾਈ ਲੀਟਰ ਇਹਦੇ ਥੱਲੇ ਤਿਆਰ ਆ ਜੀ ਹੁਣ, ਤੇ ਇਹ ਵੀ ਪੈਂਤੀ ਤੱਕ ਜਾ ਸਕਦੀ ਹੈ ਜੀ ਦੁੱਧ।
ਦੁੱਧ ਹੁਣ ਸਤਾਈ ਇਹਦੇ ਥੱਲੇ ਤਿਆਰ ਹੈ। ਠੀਕ ਹੈ। ਸੀਮਨ ਡਿਟੇਲ ਦੁਬਾਰਾ ਦੱਸ ਦਿਓ ਕਿਹੜੇ ਬੁੱਲ ਦੀ?
ਸੀਮਨ ਅਰਮਾਡਾ ਏ ਬੀ ਐਸ ਜੀ ਆਪ ਇਹ।
ਅਰਮਾਡਾ ਦੀ ਦੱਸੋ, ਦੰਦੋਂ ਖੀਰੀ ਹੈ ਹਜੇ, ਸੋ ਪਹਿਲਣ ਦਸ ਤੋਂ ਬਾਰਾਂ ਦਿਨਾਂ ਦੀ ਸੂਈ, ਪੱਚੀ ਲੀਟਰ ਦੁੱਧ ਤਿਆਰ ਕਰ ਗਈ ਹੈ। ਫਾਰਮ ਦਾ ਕੰਮ ਕਰਨਾ ਹੈ ਤਾਂ ਜ਼ਰੂਰ ਆ ਕੇ ਇਹਨਾਂ ਵਹਿੜਾਂ ਨੂੰ ਦੇਖਿਓ, ਤੁਹਾਨੂੰ ਪਸੰਦ ਆਉਣਗੀਆਂ। ਇਦਾਂ ਦੀ ਕੁਆਲਿਟੀ ਛੇਤੀ ਮਿਲਣੀ ਨਹੀਂ, ਇਦਾਂ ਦਾ ਹਵਾਨਾ ਛੇਤੀ ਮਿਲਣਾ ਨਹੀਂ, ਫਾਰਮਾਂ ਚੋਂ ਹੀ ਮਿਲ ਸਕਦਾ। ਤੇ ਅੱਜ ਤੁਹਾਨੂੰ ਫਾਰਮ ਦੇ ਵਿੱਚੋਂ ਹੀ ਇਹ ਵੀਡੀਓ ਦਿਖਾ ਰਿਹਾ। ਸੋ ਬੜੀ ਸੋਹਣੀ ਤਿਆਰੀ ਦੇ ਨਾਲ ਕਰਮ ਵਾਲੀ ਨੂੰ ਤੁਸੀਂ ਇਹਨੂੰ ਦੇਖ ਰਹੇ ਹੋ। ਦੱਸੋ ਇਹ ਚਾਰ ਦਿਖਾ ਦਈਆਂ, ਇੱਕ ਹੋਰ ਤੁਹਾਨੂੰ ਸੂਈ ਸਵਾਈ ਇਸੇ ਪੈਨ 'ਚ ਦਿਖਾਉਣੇ ਆ। ਇਸ ਪੈਨ 'ਚ ਬਾਈ ਲਾਸਟ ਉੱਤੇ ਗਾਂ ਦਿਖਾਉਣੀ ਹੈ।
ਹਾਂਜੀ, ਇਹਦਾ ਪਚਵੰਜਾ ਨੰਬਰ ਟੈਗ ਹੈ ਜੀ, ਚਾਲੀ ਇੱਕ ਸੌ ਸੋਲਾਂ ਦੀ ਆਪ ਹੈ ਜੀ ਇਹ, ਤੇ ਇਸ ਟਾਈਮ ਸੈਂਤੀ ਤੋਂ ਅਠੱਤੀ ਲੀਟਰ ਦੁੱਧ ਰੈਡੀ ਹੈ ਜੀ, ਤੇ ਪੰਤਾਲੀ ਪਲੱਸ ਤੇ ਜਾਊਗੀ, ਉਹੀ ਦਸ ਤੋਂ ਬਾਰਾਂ ਦਿਨ ਦੀ ਕਾਵਿੰਗ ਹੈ ਇਹਦੀ ਜੀ, ਤੇ ਸੂਆ ਦੂਸਰਾ ਜੀ।
ਟੈਗ ਨੰਬਰ ਕੀ ਹੈ ਇਹਦਾ? ਹੂੰ ਠੀਕ ਹੈ, ਠੀਕ ਹੈ। ਸੂਆ ਕਿੰਨਵਾਂ? ਦੂਜਾ ਸੂਆ ਹੈ।
ਹਾਂਜੀ
ਠੀਕ ਹੈ, ਪਚਵੰਜਾ ਨੰਬਰ ਟੈਗ ਹੈ, ਸੈਂਤੀ ਅਠੱਤੀ ਲੀਟਰ ਦੁੱਧ ਹਾਜ਼ਰ ਹੈ।
ਹਾਂਜੀ,
ਠੀਕ ਹੈ, ਓਕੇ। ਸੋ ਦੱਸੋ ਇਹ ਤੁਸੀਂ ਦੇਖ ਲਓ, ਇਹਦੀ ਚਾਲੀ ਇੱਕ ਸੌ ਕਿੰਨੇ ਦੀ ਦੱਸਿਆ?
ਚਾਲੀ ਇੱਕ ਸੌ ਸੋਲਾਂ ਦੀ ਹੈ ਜੀ।
ਚਾਲੀ ਇੱਕ ਸੌ ਸੋਲਾਂ ਦੀ ਹੈ। ਦੱਸੋ ਇਹਨੂੰ ਬਾਈ ਇੱਧਰ ਨੂੰ ਹੱਕੀ ਰਾਮੜ। ਪਚਵੰਜਾ ਨੰਬਰ ਟੈਗ ਦੱਸੋ, ਇਹ ਇਹਨਾਂ ਗਾਵਾਂ ਚੋਂ ਇਹ ਵੱਡੀ ਗਾਂ ਹੈ, ਸੂਆ ਇਹਦਾ ਦੂਜਾ, ਦਸ ਤੋਂ ਬਾਰਾਂ ਦਿਨਾਂ ਦੀ ਕਾਵਿੰਗ ਤੇ ਡਿਟੇਲ ਤੁਹਾਨੂੰ ਦੇਤੀ ਹੈ। ਸੈਂਤੀ ਅਠੱਤੀ ਲੀਟਰ ਦੁੱਧ ਕੋਈ ਵੀ ਭਰਾ ਹਾਜ਼ਰ ਹੈ, ਚੋ ਕੇ ਲੈ ਸਕਦਾ। ਪੰਤਾਲੀ ਕਿਲੋ ਨੂੰ ਹੱਥ ਮਾਰੂਗੀ ਬਾਈ ਕਹਿੰਦਾ। ਖੈਰ ਉਹ ਤੁਹਾਡੀ ਸੇਵਾ ਤੇ, ਅੱਜ ਜਿੰਨਾ ਹਾਜ਼ਰ ਆ ਉਹ ਚੋ ਲਿਓ ਤੁਸੀਂ। ਬਹੁਤ ਸੋਹਣੇ ਹਵਾਨੇ ਦੀ ਹੈ ਗਾਂ ਇਹ ਵੀ। ਜਿਹਨੇ ਜ਼ਿਆਦਾ ਦੁੱਧ ਵਾਲੀ ਗਾਂ ਖਰੀਦਣੀ ਹੈ ਤਾਂ ਪਚਵੰਜਾ ਨੰਬਰ ਤੇ ਤੁਸੀਂ ਸਰਚ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਆ ਕੇ। ਸੋ ਇਹ ਵੈੜ ਬਹੁਤ ਸੋਹਣੀ ਗਾਂ ਦੱਸੋ ਇਹ ਵੀ। ਅੰਗਰੇਜ਼ ਬਾਈ ਹੁਣੇ ਸੂਈ ਗਾਂ ਦਿਖਾਉਣੀ ਆਪਾਂ।
ਹਾਂਜੀ ਹਾਂਜੀ, ਇਹਨੇ ਫੀਮੇਲ ਕਾਫ ਦਿੱਤੀ ਸੀਗੀ ਇਹ।
ਇਹਨੇ ਵੱਛੀ ਦਿੱਤੀ ਹੈ? ਠੀਕ ਹੈ, ਇਹ ਤਾਂ ਕਲੀਅਰ ਆ ਵੀ ਆਪਾਂ ਬੱਚਾ ਨਾਲ ਨਹੀਂ ਦਿਆਂਗੇ।
ਹਾਂ, ਕਾਫ ਆਪਾਂ ਕੋਈ ਵੀ ਦੇਣਾ ਨਹੀਂਗਾ ਨਾਲ ਜੀ।
ਠੀਕ ਹੈ। ਅੱਛਾ ਬਾਈ ਗਾਂ ਦੀ ਕੀ ਡਿਟੇਲ ਹੈ?
ਇਹਦਾ ਤੇਰਾਂ ਨੰਬਰ ਟੈਗ ਹੈ ਜੀ, ਇਹ ਵੀ ਆਪ ਖੁਦ ਬਰੂਟ ਦੀ ਹੈ ਜੀ, ਤੇ ਇਹਦਾ ਦੁੱਧ ਇਹ ਪੰਤਾਲੀ ਤੋਂ ਪਲੱਸ ਪਲੱਸ ਹੀ ਕਰੂਗੀ।
ਹੂੰ ਹੂੰ ਠੀਕ ਹੈ।
ਪਹਿਲੇ ਸੂਏ ਨੇ ਚਾਲੀ ਤੋਂ ਪਲੱਸ ਚੱਲੀ ਆ ਆਪਣੇ ਕੋਲੇ।
ਦੂਜਾ ਸੂਆ ਇਹ?
ਹਾਂ, ਸੈਕਿੰਡ ਟਾਈਮ ਆ ਜੀ।
ਠੀਕ ਹੈ, ਬਹਿ ਜਾਂਦੀ ਇਹਨੂੰ ਕੋਈ ਗੱਲ ਨਹੀਂ ਬਈ, ਇਹਦੀ ਜੇਰ ਵਗੈਰਾ ਪੈਣੀ ਹੈ। ਠੀਕ ਹੈ ਦੋਸਤੋ, ਇਹ ਬਰੂਟ ਦੀ ਹੈ, ਬਹੁਤ ਸੋਹਣੀ ਵੈੜ ਹੈ, ਸੂਆ ਦੂਜਾ ਸੂਈ ਹੈ, ਸੂਈ ਹੋਣੀ।
ਇਹਨੂੰ ਦਸ ਤੋਂ ਪੰਦਰਾਂ ਮਿੰਟ ਹੀ ਹੋਏ ਆ ਸੂਈ ਨੂੰ ਕਾਵਿੰਗ ਕੀਤੀ ਨੂੰ ਜੀ।
ਸਹੀ ਹੈ, ਠੀਕ ਹੈ। ਤੇ ਇਹ ਇਹਨੇ ਵੱਛੀ ਦਿੱਤੀ ਹੈ ਪਰ ਵੱਛੀਆਂ ਨਹੀਂ ਦੇਣੀਆਂ, ਗੱਲ ਪਹਿਲਾਂ ਹੀ ਖਰੀ ਕੀਤੀ ਚੰਗੀ ਹੁੰਦੀ ਹੈ। ਸੋ ਇਹ ਵੈੜ ਵੀ ਫੋਰ ਸੇਲ ਹੈ, ਰਿਲੈਕਸ ਇਹਨੂੰ ਛੱਡ ਦਿੰਨੇ ਆ, ਬਾਕੀ ਦੇਖ ਲਾਂਗੇ ਜੇ ਉੱਠ ਖੜੀ ਤਾਂ ਫਿਰ ਤੋਰ ਵੀ ਦੇਊਂਗਾ। ਬਈ ਜਰਸੀ ਦੀ ਡਿਟੇਲ ਆਪਾਂ ਪਹਿਲਾਂ ਦੇ ਦਈਏ।
ਇਹਦਾ ਛੇ ਨੰਬਰ ਟੈਗ ਹੈ ਜੀ।
ਹੂੰ
ਇਹ ਆਪ ਖੁਦ ਏ ਬੀ ਐਸ ਜੈਗ ਦੀ ਹੈ, ਮਾਂ ਪ੍ਰੀਤ ਦੀ ਸੀਗੀ ਤੇ ਅੱਗੇ ਇਹਦੇ ਕਾਮਾ ਕਾਜੀ ਲੱਗਿਆ ਹੋਇਆ ਜੀ।
ਹੂੰ ਹੂੰ ਕਿੰਨਾ ਟਾਈਮ ਬਾਕੀ ਇਹਦਾ?
ਇਹਦਾ ਬਸ ਹਫਤਾ ਦਸ ਦਿਨ ਹੀ ਲਾਊਗੀ ਇਹ ਜੀ।
ਦੁੱਧ ਦਾ ਕੀ ਰਿਕਾਰਡ ਪਹਿਲੇ ਸੂਏ ਦਾ?
ਦੁੱਧ ਇਹਨੇ ਸਤਾਈ ਤੋਂ ਅਠਾਈ ਲੀਟਰ ਦਿੱਤਾ ਜੀ ਪਹਿਲੇ ਸੂਏ 'ਚ।
ਅੱਛਾ, ਇੱਕ ਗੱਲ ਹੋਰ ਅੰਗਰੇਜ਼ ਬਾਈ ਦੱਸਦੀ ਹੈ, ਆਪਾਂ ਤੋਰ ਕੇ ਵੀ ਦਿਖਾਵਾਂਗੇ। ਇਹਨਾਂ ਤੋਂ ਇਲਾਵਾ ਵੀ ਕੋਈ ਗਾਵਾਂ ਅੱਗੇ ਵੇਚਾਂਗੇ?
ਹਾਂਜੀ, ਦੋ ਗਾਵਾਂ ਹੋਰ ਆ ਜੀ ਆਪਣੇ ਕੋਲੇ, ਉਹ ਬਸ ਇੱਕ ਦੇ ਪੰਦਰਾਂ ਕੁ ਦਿਨ ਰਹਿੰਦੇ ਆ ਤੇ ਇੱਕ ਦੇ ਵੀਹ ਕੁ ਦਿਨ ਰਹਿੰਦੇ ਆ ਜੀ ਉਹ ਵੀ।
ਉਹ ਕਿੰਨਾ ਟਾਈਮ ਲੈਂਦੀਆਂ? ਪੂਰੀ ਤਿਆਰੀ 'ਚ ਜੇ ਕੋਈ ਆਊਗਾ ਤਾਂ ਭਰਾ ਐਵੇਂ ਦੇਖ ਲੂਗਾ, ਨਹੀਂ ਪੂਰੀ ਤਿਆਰੀ 'ਚ ਆਪਾਂ ਦੁੱਧ ਦਿਖਾ ਦਿਆਂਗੇ ਨਾ।
ਹਾਂਜੀ, ਤੇ ਇਹ ਵੀ ਅਸੀਂ ਸਾਡੀ ਫੀਡ ਦੀ ਮੈਨੇਜਮੈਂਟ ਇਸ ਹਿਸਾਬ ਦੀ ਹੈਗੀ ਬਈ ਕਿਸੇ ਵੀ ਜਾਨਵਰ ਦੇ ਭੱਲ ਨਹੀਂ ਹੁੰਦੀ ਗੀ, ਬਈ ਆਰਡਰ ਤਿਆਰ ਨਾ ਕਰੇ ਤੇ ਬੌਲਾ ਬੱਚੇ ਜੋਗਰਾ ਹੀ ਲੋੜੀ ਦਾ ਬੌਲਾ ਹੀ ਹੁੰਦਾ ਗਾ ਲੇਵੇ ਵਿੱਚ, ਬਈ ਜਾਨਵਰ ਰਿਲੈਕਸ ਮਹਿਸੂਸ ਕਰਨ, ਉਸ ਹਿਸਾਬ ਦੀ ਸਾਡੀ ਫਾਰਮੂਲੇਸ਼ਨ ਸੈੱਟ ਕੀਤੀ ਹੋਈ ਹੈ ਜੀ।
ਜਰਸੀ ਤੋਰ ਦੇ। ਠੀਕ ਹੈ, ਓਕੇ। ਇਹ ਖਾਸ ਗੱਲ ਆ ਦੋਸਤੋ, ਹੁਣ ਵਾਲੇ ਟਾਈਮ 'ਚ ਜਿਹੜੇ ਸਾਡੇ ਪੰਜਾਬ ਦੇ ਫਾਰਮ ਹੈ ਉਹਨਾਂ ਵੱਲੋਂ ਇਹ ਬੜੀ ਤਕੜੀ ਸੁਧਾਰ ਵਾਲੀ ਗੱਲ ਹੈ। ਹਵਾਨਾ ਬਾਹਲਾ ਵੱਡਾ ਬਣਾ ਕੇ ਪਸ਼ੂ ਸੂੰਦਾ, ਭਲੂਣ ਹੁੰਦੀ ਹੈ, ਕਿੰਨੇ ਕਿੰਨੇ ਦਿਨ ਉਤਰਦੀ ਨਹੀਂ, ਮਸਟੈਟਸ ਦਾ ਡਰ ਬਣ ਜਾਂਦਾ। ਤੇ ਬਿਹਤਰ ਆ ਵੀ ਪਸ਼ੂ ਸੂਵੇ ਭਾਵੇਂ ਅੰਦਰੋਂ ਤਾਕਤਵਰ ਹੋਵੇ, ਪਰ ਬੌਲਾ ਭਾਵੇਂ ਬਾਹਲਾ ਨਾ ਹਵਾਨੇ 'ਚ ਤਿਆਰ ਕਰੇ ਤੇ ਫੇਰ ਦੁੱਧ ਤੇ ਆਵੇ, ਪੀਕ ਫੇਰ ਫੜੇ। ਬਈ ਇਹ ਤੋਰ ਦਈਏ ਜਰਸੀ ਆਪਾਂ ਥੋੜੀ ਆਈ ਵੀਰ ਤੋਰੀ ਜਰਸੀ।
ਆ ਤੋਰੀ ਕਰੋ ਫੜ ਕੇ।
ਸੋ ਦੋਸਤੋ ਇਹ ਤੋਰ ਕੇ ਦਿਖਾਉਣਾ, ਦੂਜਾ ਸੂਆ ਹੈ। ਸੋ ਉਦੋਂ ਬਾਅਦ 'ਚ ਇਹ ਜਿਹੜੀ ਬਰੂਟ ਵਾਲੀ ਵੈੜ ਆ, ਤਾਜੀ ਸੂਈ ਹੈ, ਇਹਨੂੰ ਵੀ ਥੋੜਾ ਤੋਰ ਦਿਆਂਗੇ ਆਪਾਂ।
ਹਾਂ ਤੋ
ਪਹਿਲਾਂ ਜਰਸੀ ਤੋਰ ਦਈਏ ਇੱਕ ਵਾਰ। ਗਾਵਾਂ ਦੇ ਰੇਟ ਵੀਡੀਓ 'ਚ ਨਹੀਂ ਕੀਤੇ, ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਨਜਾਇਜ਼ ਮੰਗੇ ਜਾਣਗੇ। ਸੋ ਬਾਕੀ ਆਪਾਂ ਬਾਈ ਤੋਂ ਆਈਡੀਆ ਵੀ ਲੈ ਲਾਂਗੇ, ਘੱਟ ਤੋਂ ਘੱਟ ਕੀਮਤ ਤੇ ਵੱਧ ਤੋਂ ਵੱਧ ਕੀਮਤ ਕੀ ਹੈ। ਬਾਕੀ ਉਹਦੇ ਸੰਨ ਵਾਲੀਆਂ ਹੀ ਗਾਵਾਂ ਹੋਣਗੀਆਂ। ਹਜੇ ਦਿਨ ਦੋਸਤੋ ਜਰਸੀ ਦੇ ਪਏ ਆ, ਕੱਚੀ ਤੁਹਾਨੂੰ ਦਿਖਾ ਰਹੇ ਆ, ਖੈਰ ਤੁਹਾਨੂੰ ਸਮਝ ਆਊਗੀ। ਪੈਨ ਚੋਂ ਬਾਹਰ ਮੇਰੇ ਆਏ ਤੋਂ ਹੀ ਕੱਢੀ ਆ ਬਾਈ ਨੇ, ਇਹ ਨਾ ਸੋਚਿਓ ਵੀ ਕਈ ਵਾਰ ਪਾਸੋਂ ਨਾ ਬੰਨ੍ਹ ਲਈ ਹੋਵੇ ਲਿਆ ਕੇ, ਕਿਉਂਕਿ ਬਾਕੀ ਪਸ਼ੂਆਂ ਦੇ ਵਿੱਚ ਵੜਨ ਨਾਲੋਂ ਬਿਹਤਰ ਇਹ ਸੋਚਿਆ ਵੀ ਆਪਾਂ ਦੋ ਤਰੀਕਿਆਂ ਨਾਲ ਇਵੇਂ ਵੀਡੀਓ ਬਣਾ ਲੈਂਦੇ ਹਾਂ। ਸੋ ਇਹ ਜਰਸੀ ਸੋਹਣੇ ਰੰਗ ਰੂਪ ਦੀ ਹੈ, ਰੰਗ ਡੱਬ ਵਾਲਾ ਇਹਦਾ, ਜਰਸੀ 'ਚ ਇਹ ਡੱਬ ਆਉਂਦੇ ਆ। ਸੋ ਇਹ ਤੁਸੀਂ ਦੇਖੋ ਜਰਸੀ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। ਤੇ ਇਹ ਬਰੂਟ ਵਾਲੀ ਵੈੜ ਜਿਹੜੀ, ਇਹ ਵੀ ਆਪਾਂ ਦੇਖਦੇ ਹਾਂ ਇੱਕ ਵਾਰ ਥੋੜੀ ਤੋਰ।
ਹਾਂਜੀ, ਤੋਰ ਦਿੰਦੇ ਜੀ।
ਅੰਗਰੇਜ਼ ਬਾਈ, ਘੱਟ ਤੋਂ ਘੱਟ ਰੇਟ ਜਿਹੜਾ ਤੋਕੜ ਗੱਭਣ ਹੀ ਘੱਟ ਤੋਂ ਘੱਟ ਰੇਟ 'ਚ ਰਹਿਣੀ ਹੈ, ਉਹਦਾ ਮੁੱਲ ਕੀ ਰੱਖਾਂਗੇ ਆਪਾਂ?
ਹਾਂ, ਉਹਦਾ ਨੱਬੇ ਹੈ ਜੀ, ਨੱਬੇ ਤੋਂ ਸਟਾਰਟਿੰਗ ਆ ਤੇ
ਉਦੋਂ ਉੱਤੇ ਜਿਹੜੀ ਗਾਂ ਜੇਬ ਜੀ ਦੇਖਣੀ ਚਾਹੁੰਦਾ,
ਹਾਂਜੀ, ਜੋ ਜਿਹਾ ਕੰਡੀਸ਼ਨ ਹੋਊਗੀ ਉਸ ਹਿਸਾਬ ਨਾਲ ਰੇਟ ਰੇਟ ਆਪਣਾ ਜ਼ਿਆਦਾਤਰ ਫਿਕਸ ਹੀ ਹੋਊਗਾ, ਕੋਈ ਬਾਹਲਾ ਨਹੀਂ ਗਾ ਬਈ ਨਜਾਇਜ਼ ਨਹੀਂ ਗਾ, ਬਈ ਜਿਹੜਾ ਆਪਾਂ ਜਾਇਜ਼ ਹੀ ਰੇਟ ਹੋਊਗਾ ਜਿਹੜਾ ਫਿਕਸ ਹੀ ਹੈ।
ਫਰਕ ਵਾਲੇ ਨਹੀਂ ਰੱਖਾਂਗੇ। ਠੀਕ ਹੈ, ਓਕੇ। ਸੋ ਦੋਸਤੋ ਰੇਟ ਵੈਸੇ ਜਾਇਜ਼ ਹੀ ਰਹਿਣਗੇ, ਜਰੂਰ ਫੋਨ ਕਰ ਲਿਓ ਜਿਹਨੂੰ ਗਾਂ ਕੋਈ ਪਸੰਦ ਆਉਂਦੀ ਹੈ। ਤੇ ਹਾਈਐਸਟ ਰੇਟ ਦੀ ਗਾਂ ਇਹ ਹੈ ਜਿਹੜੀ ਇਸ ਪੈਨ ਚੋਂ ਤੁਹਾਨੂੰ ਇਸ ਗਰੁੱਪ ਚੋਂ ਦਿਖਾ ਰਹੇ ਆ, ਇਹ ਗੱਲ ਧਿਆਨ 'ਚ ਰੱਖ ਲਿਓ। ਬਾਕੀ ਸਾਰੀਆਂ ਇਸ ਤੋਂ ਘੱਟ ਕੀਮਤ 'ਚ ਹੈ। ਪਹਿਲਣ ਵਹਿੜਾਂ ਜਿਹਨੇ ਹਿਸਾਬ ਦੀ ਪੇਮੈਂਟ ਲਾਉਣੀ ਹੈ, ਤੁਹਾਨੂੰ ਇਦੋਂ ਵਧੀਆ ਵਹਿੜਾਂ ਕਿਤੋਂ ਮਿਲਣੀਆਂ ਨਹੀਂ। ਫਿਟਿੰਗ ਵਾਲਾ ਹਵਾਨਾ ਹੈ, ਰੇਟ ਜਾਇਜ਼ ਹੋਣਗੇ। ਸੋ ਇਹ ਵਹਿੜ ਦੂਜਾ ਸੂਆ ਦੋਸਤੋ ਸੂਈ ਹੈ, ਡਿਟੇਲ ਸਾਰੀ ਦੇਤੀ ਹੈ। ਜਨਮ ਵੱਛੀ ਨੂੰ ਦਿੱਤਾ ਹੈ, ਪਰ ਵੱਛੀ ਨਾਲ ਨਹੀਂ ਮਿਲਣੀ, ਇਹਦੇ ਕਰਕੇ ਤੁਸੀਂ ਇਹ ਕੱਲੀ ਗਾਂ ਦਾ ਸੌਦਾ ਕਰਨਾ ਤੇ ਇਹਦੇ ਲਈ ਤੁਹਾਨੂੰ ਇੱਥੇ ਆਉਣਾ ਪਊਗਾ। ਬਰੀਡ ਕੁਆਲਿਟੀ ਟੌਪ ਦੀ ਹੈ, ਪਸ਼ੂ ਚੰਗੇ ਆ ਬਾਈ ਦੇ, ਸੋਹਣੇ ਸੰਭਾਲੇ ਬੰਦੇ ਬਾਈ, ਲੈ ਜਾ ਵਾਪਸ। ਸੋ ਤਾਜੀ ਸੂਈ ਵੈੜ ਤੁਸੀਂ ਲਾਸਟ ਉੱਤੇ ਦੇਖ ਰਹੇ ਹੋ, ਬਿਊਟੀ ਦੇਖੋ ਵੈੜ ਦੀ, ਬਣਤਰ ਦੇਖੋ ਵੈੜ ਦੀ ਤੁਸੀਂ। ਸੋ ਅੱਜ ਦੀ ਜਿਹੜੀ ਵੀਡੀਓ ਸੀ ਇਹਦੇ 'ਚ ਇਹ ਨਗ ਤੁਹਾਨੂੰ ਟੋਟਲ ਮੈਂ ਦਿਖਾਤੇ ਆ ਦੱਸੋ ਸੱਤ, ਦੋ ਗਾਵਾਂ ਹੋਰ ਆ ਜਿਹੜੀਆਂ ਕੱਚੀਆਂ ਹਜੇ ਦਿਖਾਉਣ ਦਾ ਕੋਈ ਫਾਇਦਾ ਨਹੀਂ। ਤੁਸੀਂ ਲੈਣੀਆਂ ਚਾਹੁੰਦੇ ਆ ਤਾਂ ਜਦੋਂ ਆਉਂਗੇ ਉਦੋਂ ਉਹਨਾਂ ਤੇ ਵੀ ਨਿਗਾਹ ਇੱਕ ਵਾਰ ਮਾਰ ਲਓਗੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।